ਮੈਂ ਹਾਂ ਤੁਹਾਡਾ ਦੋਸਤ ਜਤਿਨ, ਤਾਂ ਇਸ ਟਾਈਮ ਮਲੋਟ ਦੀਆਂ ਦਾਣਾ ਮੰਡੀਆਂ ਦੇ ਵਿੱਚ ਮੌਜੂਦ ਹਾਂ, ਜਿੱਥੇ ਕਿ ਅ, ਫਸਲਾਂ ਦੀ ਆਮਦ ਜਿਹੜੀ ਹੈ ਮੰਡੀਆਂ ਦੇ ਵਿੱਚ ਆਣੀ ਸ਼ੁਰੂ ਹੋਣ ਤੇ ਹੀ ਨਾਲ ਦੀ ਨਾਲ ਜਿਹੜਾ ਕੈਬਨਿਟ ਮੰਤਰੀ ਡਾਕਟਰ ਬਲਜੀਤ ਕੌਰ ਅਤੇ ਡੀਸੀ ਸ਼੍ਰੀ ਮੁਕਤਸਰ ਸਾਹਿਬ ਨੇ ਵੱਖ-ਵੱਖ ਟੀਮਾਂ ਬਣਾ ਕੇ ਮੰਡੀਆਂ ਦੇ ਵਿੱਚ ਭੇਜੀਆਂ ਨੇ। ਉਹ ਭੇਜੀਆਂ ਕਿਸ ਕਾਰਨ ਨੇ? ਬਾਲ ਵਿਕਾਸ ਅਤੇ ਇਸਤਰੀ ਵਿੰਗ ਦੇ ਜਿਹੜੇ ਵੱਖ-ਵੱਖ ਮਹਿਕਮੇ ਨੇ, ਉਹ ਹੁਣ ਮਲੋਟ ਦੀ ਮੰਡੀ ਦੇ ਵਿੱਚ ਪਹੁੰਚੇ ਨੇ। ਜਿਹੜੇ ਅ, ਨਾਬਾਲਗ ਬੱਚੇ ਨੇ, ਉਹ ਅ, ਮੰਡੀਆਂ ਦੇ ਵਿੱਚ ਕੰਮ ਕਰਦਿਆਂ ਦੀ ਜਿਹੜੀ ਸ਼ਿਕਾਇਤ ਹੈ ਉਹਨਾਂ ਨੂੰ ਮਿਲੀ ਸੀ, ਉਸ ਸ਼ਿਕਾਇਤ ਤੇ ਕਾਰਵਾਈ ਕਰਨ ਦੇ ਹੋਏ ਜਾਂ ਫਿਰ ਮੰਡੀਆਂ ਦੇ ਵਿੱਚ ਸੀਜ਼ਨ ਤੇ ਜੇ ਝੁੱਗੀਆਂ ਝੌਂਪੜੀਆਂ ਵਾਲੇ ਆ ਕੇ ਆ ਵਸਨੀਕ ਬੰਦੇ ਜਾਂ ਫਿਰ ਇੱਥੇ ਰਹਿਣ ਬਸੇਰਾ ਬਣਾਉਂਦੇ ਨੇ, ਉਹਨਾਂ ਦੇ ਉੱਤੇ ਹੁਣ ਅ, ਜਿਹੜੀ ਸਖਤੀ ਕਰਨ ਵਾਸਤੇ ਜਿਹੜੇ ਅੱਜ ਉਹ ਜਿਹੜਾ ਡਿਪਾਰਟਮੈਂਟ ਹੈ ਉਹਤੇ ਪਹੁੰਚਿਆ ਹੋਇਆ ਹੈ। ਤਾਂ ਪੂਰੀ ਜਿਹੜੀ ਹੈ ਇੱਥੋਂ ਦਿਖਾ ਦੇਣਾ ਚਾਹੁੰਦਾ ਦੂਰੋਂ ਹੀ ਕਿ ਜਿਹੜੀ ਪੂਰੀ ਡਿਪਾਰਟਮੈਂਟ ਹੈ ਉਹ ਇੱਥੇ ਬੈਠਾ ਹੋਇਆ, ਤਾਂ ਉਹਨਾਂ ਨਾਲ ਗੱਲਬਾਤ ਕਰਦਾ ਨਜ਼ਰ ਆਇਆ ਕਿ ਛੋਟੇ ਬੱਚਿਆਂ ਤੋਂ ਮਿਹਨਤ ਮਜ਼ਦੂਰੀ ਹੈ ਜਿਹੜੀ ਨਾ ਕਰਵਾਈ ਜਾਵੇ, ਤਾਂ ਅ, ਮਜ਼ਦੂਰੀ ਜਿਹੜੀ ਨਾ ਕਰਵਾਈ ਜਾਵੇ। ਤਾਂ ਇਹ ਦੂਰ ਦੀਆਂ ਤਸਵੀਰਾਂ ਹੀ ਦਿਖਾ ਪਾਉਂਗਾ, ਕਿਉਂਕਿ ਨਾਬਾਲਗ ਬੱਚੇ ਜਿਹੜੇ ਅੱਗੇ ਬੈਠੇ ਹੋਏ ਨੇ, ਉਸ ਦੇ ਨਾਲ ਉਹਨਾਂ ਦੇ ਪਰਿਵਾਰ ਬੈਠੇ ਹੋਏ ਨੇ। ਤਾਂ ਉਸ ਦੇ ਨਾਲ ਹੀ ਅ, ਕਾਫੀ ਜਿਹੜੀਆਂ ਟੀਮਾਂ ਨੇ, ਉਹਦੇ ਨਾਲ ਪੁਲਿਸ ਮੁਲਾਜ਼ਮ ਸੰਯੁਕਤ ਜਿਹੜੀਆਂ ਟੀਮਾਂ ਬਣਾ ਕੇ ਭੇਜੀਆਂ ਗਈਆਂ ਨੇ। ਨਾਬਾਲਗ ਜਵਾਕਾਂ ਤੋਂ ਮਜ਼ਦੂਰੀ ਜਿਹੜੀ ਹੈ ਅ, ਪੰਜਾਬ ਸਰਕਾਰ ਦੀਆਂ ਸਰਕਾਰ ਦੇ ਅ, ਜਿਹੜੀਆਂ ਸਕੀਮਾਂ ਦੇ ਤਹਿਤ ਨਹੀਂ ਕਰਵਾ ਸਕਦੇ, ਤਾਂ ਉਸ ਨੂੰ ਲੈ ਕੇ ਵੱਖ-ਵੱਖ ਟੀਮਾਂ ਨੇ ਜਿਹੜੀਆਂ ਉਹ ਇੱਥੇ ਜਿਹੜੀਆਂ ਪਹੁੰਚੀਆਂ ਹੋਈਆਂ ਨੇ। ਤਾਂ ਹੁਣ ਇਸ ਦੇ ਉੱਤੇ ਜਿਹੜਾ ਬੱਚਿਆਂ ਨੂੰ ਸਮਝਾਇਆ ਜਾ ਰਿਹਾ ਟੀਮਾਂ ਵੱਲੋਂ, ਉਸ ਦੇ ਪਰਿਵਾਰਾਂ ਨੂੰ ਸਮਝਾਇਆ ਜਾ ਰਿਹਾ ਕਿ ਇਸ ਜਵਾਕਾਂ ਤੋਂ ਮਜ਼ਦੂਰੀ ਨਾ ਕਰਵਾਈ ਜਾਵੇ, ਇਹਨਾਂ ਨੂੰ ਸਕੂਲਾਂ ਦੇ ਵੱਲ ਪੜ੍ਹਾਇਆ ਜਾਵੇ। ਅਗਰ ਇਸ ਤੋਂ ਬਾਅਦ ਵੀ ਜਵਾਕ ਮੰਡੀਆਂ ਦੇ ਵਿੱਚ ਇੱਦਾਂ ਹੀ ਮਜ਼ਦੂਰੀ ਕਰਦੇ ਪਾਏ ਗਏ, ਤਾਂ ਇਹਨਾਂ ਦੇ ਉੱਤੇ ਸਖਤ ਕਾਰਵਾਈ ਹੋਊਗੀ, ਇਹਨਾਂ ਨੂੰ ਸਲਾਖਾਂ ਦੇ ਪਿੱਛੇ ਦਿੱਤਾ ਜਾਵੇਗਾ, ਜੇਲ੍ਹ ਦੀ ਸਜ਼ਾ ਹੋ ਸਕਦੀ ਹੈ। ਤਾਂ ਇਹ ਗੱਲਾਂ ਨੇ ਜਿਹੜੀਆਂ ਇਸ ਉਹਨਾਂ ਨੂੰ ਸਮਝਾਈਆਂ ਜਾ ਰਹੀਆਂ ਨੇ। ਤੇ ਇਸ ਤੋਂ ਇਲਾਵਾ ਅ, ਜਿਹੜੀਆਂ ਟੀਮਾਂ ਨੇ ਉਹ ਵੱਖ-ਵੱਖ ਇੱਥੇ ਬਣਾ ਕੇ ਮਲੋਟ ਸ਼ਹਿਰ ਦੇ ਵਿੱਚ ਅੱਜ ਭੇਜੀਆਂ ਗਈਆਂ ਨੇ। ਸੁਬਾਹ ਹੀ ਡੀਸੀ ਸ਼੍ਰੀ ਡਿਪਟੀ ਕਮਿਸ਼ਨਰ ਸ਼੍ਰੀ ਮੁਕਤਸਰ ਸਾਹਿਬ ਇੱਥੇ ਪਹੁੰਚੇ ਸੀ, ਤਾਂ ਉਹਨਾਂ ਤੋਂ ਆਉਣ ਬਾਅਦ ਜਿਹੜੇ ਕੁਝ ਆੜ੍ਹਤੀ ਐਸੋਸੀਏਸ਼ਨ ਜਾਂ ਫਿਰ ਸ਼ੈਲਰ ਐਸੋਸੀਏਸ਼ਨ ਦੇ ਜਿਹੜੇ ਪ੍ਰਧਾਨ ਜਾਂ ਫਿਰ ਆਸ-ਪਾਸ ਦੇ ਲੋਕ ਸੀ, ਉਹਨਾਂ ਵੱਲੋਂ ਇਹ ਗੱਲ ਜ਼ਰੂਰ ਆਖੀ ਗਈ ਸੀ ਕਿ ਇੱਥੇ ਝੁੱਗੀ ਝੌਂਪੜੀ ਵਾਲੇ ਬੱਚੇ ਨੇ ਜਿਹੜੇ ਕਾਫੀ ਵੱਡੀ ਤਾਦਾਦ ਦੇ ਵਿੱਚ ਕੰਮ ਕਰਨ ਲਈ ਆਉਂਦੇ ਨੇ। ਤੇ ਇਸ ਤੋਂ ਬਾਅਦ ਅ, ਜਿਹੜੀ ਉਹਨਾਂ ਨੂੰ ਦੱਸਿਆ ਗਿਆ ਸੀ, ਤਾਂ ਉਹਨਾਂ ਨੇ ਸੰਯੁਕਤ ਤੁਰੰਤ ਕਾਰਵਾਈ ਕਰਦੇ ਹੋਏ ਟੀਮਾਂ ਬਣਾ ਕੇ ਭੇਜੀਆਂ ਗਈਆਂ। ਹੁਣ ਦੇਖਣਾ ਹੋਊਗਾ ਟੀਮਾਂ ਦਾ ਕੀ ਕਹਿਣਾ ਹੈ। ਮੈਂ ਕਿਹੜੀ ਟੀਮ ਵੱਲੋਂ ਅੱਜ ਤੁਸੀਂ ਮਲੋਟ ਪਹੁੰਚੇ ਹੋ?
ਸਰ, ਅਸੀਂ ਜ਼ਿਲ੍ਹਾ ਬਾਲ ਸੁਰੱਖਿਆ ਯੂਨਿਟ ਵੱਲੋਂ ਆਏ ਹਾਂ ਸ਼੍ਰੀ ਮੁਕਤਸਰ ਸਾਹਿਬ ਤੋਂ।
ਜੀ।
ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਅੱਜ ਤਿਉਹਾਰਾਂ ਦਾ ਮਾਹੌਲ ਹੈ ਤੇ ਇਸ ਟਾਈਮ ਤੇ ਸਾਡੇ ਵੱਲੋਂ ਹਰ ਸੰਭਵ ਕੋਸ਼ਿਸ਼ ਕੀਤੀ ਗਈ ਕਿ ਜਿਹੜੇ ਵੀ ਬੱਚੇ ਭੀਖ ਮੰਗਦੇ ਹਨ, ਉਹਨਾਂ ਨੂੰ ਰੋਕਿਆ ਜਾਵੇ। ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਲਗਾਤਾਰ ਚੈਕਿੰਗ ਕੀਤੀ ਜਾ ਰਹੀ ਹੈ। ਹੁਣ ਤੱਕ ਅਠਾਈ ਬੱਚੇ ਅਸੀਂ ਰੈਸਕਿਊ ਕਰ ਚੁੱਕੇ ਹਾਂ। ਅੱਜ ਹੀ ਸਾਨੂੰ ਡੀਸੀ ਸਾਹਿਬ, ਮਾਨਯੋਗ ਡਿਪਟੀ ਕਮਿਸ਼ਨਰ ਸਾਹਿਬ ਵੱਲੋਂ ਕੰਪਲੇਂਟ ਹੋਈ ਕਿ ਕੁਝ ਬੱਚੇ ਅਜੇ ਮਿਲੇ ਆ ਮੰਡੀ ਦਾਣਾ ਮੰਡੀ ਮਲੋਟ ਦੇ ਵਿੱਚ, ਜਿਹੜੇ ਕਿ ਚੋਰੀ ਕਰ ਰਹੇ ਸਨ। ਪਰ ਜਦੋਂ ਚੈਕਿੰਗ ਕੀਤੀ ਗਈ, ਚੈਕਿੰਗ ਦੌਰਾਨ ਸਾਨੂੰ ਕੋਈ ਵੀ ਅਜਿਹਾ ਬੱਚਾ ਨਹੀਂ ਪਾਇਆ ਗਿਆ। ਸਾਰੇ ਬੱਚੇ ਆਪਣੀ ਝੋਪੜੀਆਂ ਵਿੱਚ ਹੀ ਸਨ। ਸਾਡੇ ਕੋਲੋਂ ਲਗਾਤਾਰ ਹੁਣ ਤਿਉਹਾਰਾਂ ਦੇ ਮਾਹੌਲ ਦੇ ਵਿੱਚ ਲਗਾਤਾਰ ਚੈਕਿੰਗ ਕੀਤੀ ਜਾਏਗੀ ਮਲੋਟ ਵਿਖੇ, ਮੁਕਤਸਰ ਸਾਹਿਬ, ਗਿੱਦੜਬਾਹਾ ਔਰ ਲੰਬੀ ਬਲਾਕ ਵਿੱਚ।
ਮੈਮ, ਲਗਾਤਾਰ ਜਿਹੜੇ ਮਜ਼ਦੂਰ, ਪ੍ਰਵਾਸੀ ਮਜ਼ਦੂਰ ਨੇ ਆ ਕੇ ਕੰਮ ਕਰਨ ਲਈ ਆਉਂਦੇ ਨੇ, ਆਪਣੇ ਬੱਚੇ ਕਈ ਵਾਰ ਮੰਡੀਆਂ 'ਚ ਨਾਲ, ਉਹਨਾਂ ਨੂੰ ਕੋਈ ਹਦਾਇਤਾਂ ਜਾਰੀ ਕੀਤੀਆਂ?
ਸਰ, ਉਹਨਾਂ ਜਿਹੜੇ ਬੱਚੇ ਪ੍ਰਵਾਸੀ ਮਜ਼ਦੂਰ ਆਉਂਦੇ ਨੇ, ਉਹਨਾਂ ਦਾ ਹਮੇਸ਼ਾ ਸਾਡੇ ਨਾਲ ਟਾਈ ਅਪ ਰਹਿੰਦਾ, ਕਿਉਂਕਿ ਇਹਨਾਂ ਨੂੰ ਅਸੀਂ ਲਗਾਤਾਰ ਮਿਲਦੇ ਰਹਿੰਦੇ ਹਾਂ। ਮਿਲਣ ਦੇ ਦੌਰਾਨ ਸਾਨੂੰ ਪਤਾ ਲੱਗਦਾ ਹੈ ਕਿ ਇਹਨਾਂ ਦੇ ਬੱਚੇ ਸਕੂਲ ਨਹੀਂ ਜਾਂਦੇ। ਇਹਨਾਂ ਨੂੰ ਵਾਰ-ਵਾਰ ਅਸੀਂ ਸਕੂਲਾਂ 'ਚ ਐਨਰੋਲ ਕਰਵਾਉਂਦੇ ਹਾਂ ਔਰ ਕੁਝ ਬੱਚੇ ਇਹੋ ਜਿਹੇ ਵੀ ਹੈ ਜਿਨ੍ਹਾਂ ਨੂੰ ਸਪਾਂਸਰਸ਼ਿਪ ਸਕੀਮ ਤਹਿਤ ਅਸੀਂ ਕਵਰ ਵੀ ਕੀਤਾ ਹੈ।
ਜੀ, ਕੀ ਅਪੀਲ ਕੀ ਕਰੋਗੇ ਮੈਮ, ਜੇ ਕੋਈ ਆਸੇ-ਪਾਸੇ ਦੇ ਲੋਕਾਂ ਨੂੰ ਕੋਈ ਭੀਖ ਮੰਗਦੇ ਛੋਟੇ ਬੱਚੇ ਮਿਲਦੇ ਆ, ਕੀ ਇਸ ਨੰਬਰ ਤੇ ਜਾਂ ਫਿਰ ਕੀ ਅਪੀਲ ਕੀ ਕਰੋਗੇ?
ਸਰ, ਅਗਰ ਬੱਚੇ ਆਪਾਂ ਨੂੰ ਭੀਖ ਮੰਗਦੇ ਮਿਲਦੇ ਹੈ, ਵੈਸੇ ਤਾਂ ਬਹੁਤ ਘੱਟ ਹੁਣ ਹੋ ਰਹੇ ਆ ਬੱਚੇ ਇਸ ਤਰ੍ਹਾਂ ਦੇ, ਬੱਚੇ ਸਕੂਲ ਜਾ ਰਹੇ ਆ, ਆਪਦੇ ਪੇਰੈਂਟਸ ਨਾਲ ਰਹਿ ਰਹੇ ਆ। ਅਗਰ ਫਿਰ ਵੀ ਕੋਈ ਬੱਚਾ ਮਿਲਦਾ ਹੈ ਗਲੀ ਗੁਆਂਢ 'ਚ ਜਾਂ ਆਸੇ-ਪਾਸੇ ਤੁਹਾਨੂੰ ਬਾਜ਼ਾਰ ਆਏ, ਤਾਂ ਚਾਈਲਡ ਲਾਈਨ ਨੰਬਰ ਹੈ ਇੱਕ ਜ਼ੀਰੋ ਨੌਂ ਅੱਠ, ਉੱਥੇ ਤੁਸੀਂ ਕੰਪਲੇਂਟ ਸਾਨੂੰ ਕਰ ਸਕਦੇ ਹੋ ਤੇ ਮੌਕੇ ਦੀ ਟੀਮ ਉੱਥੇ ਬੱਚੇ ਨੂੰ ਰੈਸਕਿਊ ਕਰ ਲਏ।
Okay ma'am.